ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਕੂੜ ਪ੍ਰਚਾਰ ਚੱਲ ਰਿਹਾ ਸੀ। ਕੁਝ ਲੋਕਾਂ ਨੇ ਜੋ ਪਾਰਟੀ ਤੋਂ ਬਾਗੀ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਐਪਲੀਕੇਸ਼ਨ ਦਿੱਤੀ ਤੇ ਸਿੰਘ ਸਾਹਿਬ ਨੇ ਉਹਦਾ ਸਪਸ਼ਟੀਕਰਨ ਦਾਸ ਤੋਂ ਮੰਗਿਆ ਤੇ ਮੈਂ ਉਸ ਸਪਸ਼ਟੀਕਰਨ ਸਾਰਾ ਕੁਝ ਹੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ, ਮੈਂ ਸਾਰਾ ਕੁਝ ਹੀ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਝੋਲੀ ਪਾ ਲਿਆ ਸੀ।
ਭਾਈ, ਮਾਈਕ ਨਹੀਂ ਆ ਰਿਹਾ। ਉਹ ਯਾਰ, ਕੌਣ ਹੈ ਯਾਰ?
ਸ਼੍ਰੋਮਣੀ ਅਕਾਲੀ ਦਲ ਵਾਸਤੇ, ਹਰ ਸਿੱਖ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ ਤੇ ਸਾਰ ਹਰ ਸਿੱਖ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੋਈ ਵੀ ਆਦੇਸ਼ ਹੋਏ, ਉਹ ਮੰਨਣਾ ਵੀ ਚਾਹੀਦਾ ਹੈ। ਆਹੀ ਕਾਰਨ ਹੈ ਕਿ ਅੱਜ ਆਪਣੀ ਕੌਮ ਤਕੜੀ ਹੈ, ਕਿਉਂਕਿ ਆਪਣੀ ਇੱਕ ਸੁਪਰੀਮ ਅਥਾਰਟੀ ਹੈ।
ਆ ਵੇ ਯਾਰ।
ਅਕਾਲ ਤਖਤ ਸਾਹਿਬ ਤਰਫੋਂ ਸਿੰਘ ਸਾਹਿਬ ਨੇ ਦਾਸ ਨੂੰ ਤਨਖਾਹੀਆ ਡਿਕਲੇਅਰ ਕੀਤਾ। ਮੈਂ ਅਗਲੇ ਦਿਨ ਹੀ
ਯਾਰ, ਮੈਂ
ਇੱਥੇ ਦਾਸ ਪਹੁੰਚ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਆਦੇਸ਼ ਲੈਣ ਵਾਸਤੇ। ਜੋ ਸੇਵਾ, ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰਨਗੇ, as as a Sikh, as Akali Dal, ਮੇਰੇ ਵਾਸਤੇ ਪ੍ਰਵਾਨ ਹੈ।
ਕੀ ਕਰਨਾ?
ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ ਕਿ ਤਕਰੀਬਨ ਢਾਈ ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ, ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਾਈ ਜਾਏਗੀ, ਹਲੇ ਤੱਕ ਕੁਝ ਉਹਦੇ ਬਾਰੇ ਸੰਬੰਧ ਵਿੱਚ ਕੋਈ ਗੱਲ ਹੋਈ ਨਹੀਂ। ਮੈਂ ਤਾਂ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ, ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ, ਕਿਉਂਕਿ ਕਈ ਜ਼ਿੰਮੇਵਾਰੀਆਂ ਪਰਸਨਲ ਵੀ ਹੁੰਦੀਆਂ। ਪਿਛਲੇ ਢਾਈ ਸਾਲਾਂ ਤੋਂ, ਢਾਈ ਮਹੀਨਿਆਂ ਤੋਂ ਮੈਂ ਭਾਵੇਂ ਪੋਲੀਟੀਕਲ ਸਪੇਸ ਹੈ, ਭਾਵੇਂ ਪਰਸਨਲ ਹੈ, ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ, ਉਹਦੀ ਪਾਲਣਾ ਕੀਤੀ। ਤੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ, ਜੋ ਆਦੇਸ਼ ਦੇਣਗੇ, ਮੰਨੂਗਾ। ਪਰ ਕਿਉਂਕਿ ਸਮਾਂ ਬਹੁਤ ਹੋ ਗਿਆ, ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਜੇ ਹੋ ਜਾਏ ਤੇ ਬਹੁਤ ਚੰਗਾ।